ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀ ਯਾਦ ਵਿੱਚ ਜੋ ਪੱਚੀ, ਛੱਬੀ, ਸਤਾਈ ਦਸੰਬਰ ਨੂੰ ਸ਼੍ਰੀ Fatehgarh Sahib ਵਿਖੇ ਜੋੜ ਮੇਲ ਹੋਣ ਜਾ ਰਿਹਾ ਹੈ, ਮੈਂ ਉਸ ਵਿੱਚ ਆਈਆਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਵੀ ਕਹਿੰਦਾ ਹਾਂ ਤੇ ਉਹਨਾਂ ਦਾ ਧੰਨਵਾਦ ਵੀ ਕਰਦਾ ਹਾਂ। ਅੱਖਾਂ ਵਿੱਚ ਸਿੱਖੀ ਦਾ ਗੌਰਵ ਸੀ ਤੇ ਮੁਖ ਤੇ ਸਿੱਖੀ ਦੇ ਸਵਾਭਿਮਾਨ ਦੀ ਮੁਸਕਾਨ। ਦਹਿਲ ਗਿਆ ਦਿਲ, ਕੰਬ ਗਈ ਧਰਤੀ ਤੇ ਝੁਕ ਗਿਆ ਆਸਮਾਨ, ਜਦੋਂ ਦੀਵਾਰਾਂ ਦੇ ਵਿੱਚ ਰੱਬ ਦਾ ਰੂਪ ਹੋਇਆ ਕੁਰਬਾਨ। ਇਹ ਇੱਕ ਅਦੁੱਤੀ ਸ਼ਹਾਦਤ ਹੈ। ਐਦੋਂ ਵੱਡੀ ਸ਼ਹਾਦਤ ਮੈਂ ਸਮਝਦਾ ਹਾਂ ਕਿ ਪੂਰੀ ਦੁਨੀਆ ਵਿੱਚ ਜਿਹੜੀ ਹੈ ਉਹ ਕਿਤੇ ਵੀ ਕੋਈ ਮਿਸਾਲ ਨਹੀਂ ਮਿਲਦੀ ਕਿ ਸੱਤ ਸਾਲ ਅਤੇ ਨੌਂ ਸਾਲ ਦੀ ਉਮਰ ਵਿੱਚ ਬੱਚਿਆਂ ਨੇ ਧਰਮ ਦੀ ਖਾਤਰ ਆਪਣੀ ਜਾਨ ਨੂੰ ਕੁਰਬਾਨ ਕਰਨਾ ਜਿਹੜਾ ਸਮਝਿਆ, ਠੀਕ ਸਮਝਿਆ, ਨਾ ਕਿ ਉਹਨਾਂ ਨੇ ਧਰਮ ਪਰਿਵਰਤਨ ਕਰਨਾ। ਉੱਥੇ ਹੀ ਮੈਂ ਸਮਝਦਾ ਹਾਂ ਮਾਤਾ ਗੁਜਰ ਕੌਰ ਜੀ ਦੀ ਵੀ ਬਹੁਤ ਹੀ ਵੱਡੀ ਸ਼ਹਾਦਤ ਹੈ ਔਰ ਉਹਨਾਂ ਦੇ ਸੁਪੁੱਤਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਜਿਨ੍ਹਾਂ ਨੇ ਪੂਰੇ ਦਾ ਪੂਰਾ ਜਿਹੜਾ ਹੈ ਸਰਬੰਸ ਹੀ ਧਰਮ ਦੀ ਖਾਤਰ ਵਾਰ ਦਿੱਤਾ, ਮੈਂ ਸਮਝਦਾ ਹਾਂ ਉਹਨਾਂ ਨੂੰ ਵੀ ਸਾਨੂੰ ਯਾਦ ਕਰਨਾ ਚਾਹੀਦਾ ਹੈ। ਔਰ ਮੇਰੀ ਬੇਨਤੀ ਹੈ ਸਮੂਹ ਪੂਰੇ ਵਿਸ਼ਵ ਦੀਆਂ ਸਾਧ ਸੰਗਤਾਂ ਨੂੰ, ਇੱਥੇ ਤੁਸੀਂ ਨਤਮਸਤਕ ਹੋਣ ਆਉਂਦੇ ਹੋ ਔਰ ਕੋਈ ਨਾ ਕੋਈ ਤੁਸੀਂ ਜਿਹੜਾ ਹੈ ਇੱਥੇ ਕੋਈ ਨਾ ਕੋਈ ਮੁਹਿੰਮ ਜ਼ਰੂਰ ਚਲਾ ਕੇ ਜਾਇਆ ਕਰੋ, ਤਾਂ ਕਿ ਅੱਗੋਂ Sirhind ਦੇ ਲੋਕਾਂ ਨੂੰ, ਪੂਰੇ ਪੰਜਾਬ ਦੇ ਲੋਕਾਂ ਨੂੰ ਉਸ ਮੁਹਿੰਮ ਦਾ ਜਿਹੜਾ ਹੈ ਉਹ ਫਾਇਦਾ ਹੋ ਸਕੇ। ਮੁਹਿੰਮ ਬੇਸ਼ੱਕ ਧਰਮ ਦੀ ਖਾਤਰ ਹੋਵੇ, ਮੁਹਿੰਮ ਬੇਸ਼ੱਕ ਸਫਾਈ ਦੀ ਹੋਵੇ, ਮੁਹਿੰਮ ਬੇਸ਼ੱਕ ਹੋਰ ਕਿਸੇ ਚੀਜ਼ ਦੀ ਹੋਵੇ। ਮੈਂ ਸਮਝਦਾ ਹਾਂ ਤੁਸੀਂ ਇੱਕ ਬਹੁਤ ਹੀ ਵਿਕਾਸਸ਼ੀਲ ਦੇਸ਼ਾਂ ਵਿੱਚ ਰਹਿੰਦੇ ਹੋ, ਇਸ ਲਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਜਿੱਥੇ ਬੇਨਤੀ ਹੈ ਉੱਥੇ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਹਾਂ। ਇੰਨਾ ਕੁਛ ਕਹਿੰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।